ਪੰਦਰਾਂ ਲੱਖ ਡਾਲਰ ਯਾਨੀ ਤੇਰਾਂ ਕਰੋੜ ਵੀਹ ਲੱਖ ਰੁਪਏ ਦਾ ਇਹ ਮਕਾਨ ਸੜ ਕੇ ਤਬਾਹ ਹੋ ਗਿਆ ਸੀ। ਇੰਜੀਨੀਅਰਾਂ ਨੇ ਇਸ ਨੂੰ ਪੂਰੀ ਤਰ੍ਹਾਂ ਤਬਾਹ ਕਰਾਰ ਕਰ ਦਿੱਤਾ ਸੀ, ਪਰ ਇਸ ਵਿਆਹਤਾ ਜੋੜੇ ਨੇ ਇਸ ਮਕਾਨ ਵਿੱਚ ਦੇਖੀ ਇੱਕ ਉਮੀਦ, ਸੰਭਾਵਨਾ, ਇੱਕ ਆਸ। ਇਹ ਕਹਾਣੀ ਹੈ ਉਸ ਜੋੜੇ ਦੀ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਹੋਈ ਪੂੰਜੀ ਇਸ ਤਬਾਹ ਹੋਏ ਮਕਾਨ ਵਿੱਚ ਲਗਾ ਦਿੱਤੀ। ਮਕਾਨ ਪੂਰੀ ਤਰ੍ਹਾਂ ਸੜ ਚੁੱਕਿਆ ਸੀ। ਦੋਨੋਂ ਪਤੀ ਪਤਨੀ ਇੰਜੀਨੀਅਰਾਂ ਨਾਲ ਗੱਲ ਕਰਦੇ ਹਨ ਅਤੇ ਸਰਕਾਰ ਨਾਲ ਵਾਰਤਾਲਾਪ ਕਰਦੇ ਹਨ ਅਤੇ ਮਕਾਨ ਦੀ ਮੁੜ ਉਸਾਰੀ ਸ਼ੁਰੂ ਕਰਦੇ ਹਨ। ਲੱਕੜ ਦਾ ਬਣਿਆ ਹੋਇਆ ਇਹ ਮਕਾਨ ਪਹਿਲਾਂ ਸਾਫ਼ ਕੀਤਾ ਜਾਂਦਾ ਹੈ, ਫਿਰ ਉਸ ਦੀ ਛੱਤ ਤਿਆਰ ਕੀਤੀ ਜਾਂਦੀ ਹੈ, ਫਿਰ ਫਿਰ ਤੋਂ ਲੱਕੜ ਲਗਾ ਕੇ ਮਕਾਨ ਤਿਆਰ ਕਰਨਾ ਸ਼ੁਰੂ ਕਰਦੇ ਹਨ। ਬਾਹਰ ਦੇ ਸ਼ੋਰ ਤੇ ਮੌਸਮ ਦੀ ਮਾਰ ਤੋਂ ਬਚਣ ਲਈ ਸੀਲਿੰਗ ਕੀਤੀ ਜਾਂਦੀ ਹੈ। ਕਾਫੀ ਸਾਰੀਆਂ ਮੁਸ਼ਕਲਾਂ ਆਉਣ ਤੋਂ ਬਾਅਦ ਵੀ ਇਹ ਆਪਣੀ ਹਿੰਮਤ ਨਹੀਂ ਹਾਰਦੇ ਅਤੇ ਹੌਲੀ-ਹੌਲੀ ਕਰਕੇ ਮਕਾਨ ਦੀ ਤਿਆਰੀ 'ਚ ਲੱਗੇ ਰਹਿੰਦੇ ਹਨ ਅਤੇ ਅੱਗ ਨਾਲ ਤਬਾਹ ਹੋਇਆ ਇਹ ਮਕਾਨ ਅਠਾਰਾਂ ਮਹੀਨਿਆਂ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਇਸ ਜੋੜੇ ਦਾ ਸਵਰਗ ਵਰਗਾ ਸੁਪਨਿਆਂ ਦਾ ਘਰ ਬਣ ਜਾਂਦਾ ਹੈ।